ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ।
ਕੋਈ ਗੱਲ ਨਹੀਂ, ਭਾਈ ਨੂੰ ਦੇਵਾਂਗੇ ਯਾਰ ਇਹ ਜਿਹੜਾ ਬੰਦਾ।
ਆਹ ਵੇਖੋ, ਮੱਝ ਚੰਗੀ ਹੈ ਤੇ ਚੈਨਲ ਨੂੰ ਕਰ ਲਿਓ ਭਰਾਵੋ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦਾ ਹੈ। Sandhu dairy farm sardulgarh ਪਹੁੰਚੇ ਸੀ ਧਨੌਲਾ ਮੰਡੀ। ਆਜੋ ਕਰਦੇ ਹਾਂ ਗੱਲਬਾਤ, ਕੀ ਰੇਟ ਕਹਿੰਦੇ ਆ, ਕਿੰਨੇ ਕੁ ਦੁੱਧ ਵਾਲੇ ਮਿਲਦੇ ਆ। ਤੇ ਮੈਂ ਇਸ ਨੂੰ ਖਿੱਚੀ ਫਿਰਦਾ ਇਹਨੂੰ। ਆਹ ਦੇਖ, ਮੂੜਾ ਨਾਲ ਆ ਇਹਦੇ, 1.25 ਲੱਖ ਰੁਪਏ ਦੇਣੀ ਹੈ ਕਹਿੰਦੇ। ਬੱਚਾ ਮਰਿਆ, ਟੌਪ ਆ, ਸਿੰਗਲ ਹੱਡੀ ਆ। ਮੈਂ ਤੁਹਾਨੂੰ ਆਹ ਮੱਝ ਦਿਖਾਉਣਾ ਮਿੱਤਰੋ, ਪਹਿਲਾਂ ਬਣਾਈ ਸੀ ਵੀਡੀਓ ਤੇ ਡਿਲੀਟ ਹੋ ਗਈ ਆਪਣੀ ਵੀਡੀਓ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ। ਝੋਟੀ ਗੁੰਦੀ ਵੀ ਆ ਥੱਲੋਂ ਤਾਂ ਜਮਾ, ਆਹ ਮੁੱਠੀ ਵਾਲਾ ਥਾਂ ਲੱਗਿਆ। ਬਾਕੀ ਜਾਤ ਵਾਲੀ ਆ, ਹੈ ਥੋੜੀ ਲਿੱਸੀ ਆ, ਹੈ ਜਾਤ ਆ, ਜਾਤ ਪੂਰੀ ਆ ਝੋਟੀ। ਜਿਹੜੀ ਜਾਤ ਹੁੰਦੀ ਆ ਨਾ, ਜਾਤ ਹੀ ਦੁੱਧ ਕੱਢਦੀ ਆ। ਬਾਈ ਕੀ ਹਾਲ ਆ?
ਬਹੁਤ ਵਧੀਆ ਬਾਈ।
ਬਾਈ ਮੱਝ ਤੋਰ ਕੇ ਦਿਖਾਈਏ, ਕਿੰਨਾ ਸੂਆ ਇਹ?
ਚੌਥੇ ਸੂਏ ਬਾਈ।
ਕਾਹ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 12 13 ਦਿਨ।
ਸੀਲ ਆ ਯਾਰ ਹੁਣ।
ਹਾਂ, ਸੀਲ ਆ, ਠੰਡੀ ਜਮਾ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ 13 ਲੀਟਰ ਤਿਆਰ ਆ ਬਾਈ।
13। ਮਗਰ ਬੱਚਾ ਕੀ ਹੈ ਬਾਈ?
ਮਗਰ ਕੱਟੀ ਆ ਬਾਈ।
ਕੀ ਰੇਟ ਆ ਬਾਈ ਜਾਇਜ਼ ਇਹਦਾ?
ਮੁੱਲ 1.10 ਆ ਬਾਈ।
ਦੇਣ ਲੈਣ ਬਾਈ
ਲੈਣ ਲੈਣ ਕਰ ਲਾਂਗੇ ਮੌਕੇ ਤੇ।
1,10,000। ਚੱਲ ਮੰਡੀ ਦੇ ਰੇਟ ਮੰਗਣਾ ਪੈਂਦਾ ਹਨਾ, ਜੋ ਜਾਨਵਰ ਪਸੰਦ ਆ ਰੇਟ ਦੀ ਕੋਈ ਚੱਕਰ ਨਹੀਂ।
ਹਾਂ ਹਾਂ।
ਨੰਬਰ ਬੋਲ ਤੇਰਾ।
ਨੰਬਰ 95017 52639।
ਹਾਂਜੀ, 95017 52600।
39।
ਇਹ ਹੈ ਮੰਡੀ ਧਨੌਲਾ। ਪਿੰਡ ਕਿਹੜਾ ਦੱਸਿਆ ਬਾਈ ਆਪਾਂ?
ਪਿੰਡ ਬੋੜਾ।
ਬੋੜਾ ਵਾਲਾ।
ਹਾਂ।
ਕਰ ਲਿਓ ਬਾਈ ਨਾਲ ਸੰਪਰਕ। ਮੱਝ ਬਾਈ ਦੀ ਸੀਲ ਬਹੁਤ ਹੈ, ਥੱਲੋਂ ਪੂਰੀ ਟੌਪ ਕਲਾਸ ਹੈ, ਬਰੀਡ ਵਾਲੀ ਮੱਝ ਹੈ।
ਠੰਡੀ ਆ ਜਮਾ।
ਜਾਤ ਹੁੰਦੀ ਹੈ ਨਾ ਜਿਹੜੀ, ਜਾਤ ਦੁੱਧ ਕੱਢਦੀ ਆ, ਉਹ ਨਹੀਂ ਕੱਢਦੀ। ਕਰ ਲਿਓ ਬਾਈ ਨਾਲ ਸੰਪਰਕ। ਹੁਣ ਮੱਝ ਦਿਖਾਉਣਾ, ਇੱਕ ਨਗੀਨਾ ਇਹ ਆ, ਜੈਡ ਬਲੈਕ ਆ ਪਿਓਰ, ਸਮੀ ਬੜੀ ਚੰਗੀ ਆ। ਪੁੱਛਾਂ ਬਾਬੇ ਨੂੰ ਕੀ ਰੇਟ ਆ ਗਿਆ। ਬੱਚਾ ਵੀ ਚੰਗਾ ਬਲਿਆ ਹੋਇਆ।
ਕੱਦ ਵੀ ਚੰਗਾ, ਸਿੰਗ ਵੀ ਚੰਗਾ। ਬਾਬਾ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਬੇ? ਮਾਨਸਾ। ਤੇ ਕਿਵੇਂ ਸੂਏ ਬਾਬਾ ਝੋਟੀ?
ਇਹ ਤੀਜੇ ਸੂਏ ਸੂਈ।
ਕਿੰਨਾ ਦੁੱਧ ਆਉਣਾ ਸਹੀ
ਦੁੱਧ ਤਾਂ ਇਹਦੇ ਥੱਲੇ 19 ਕੁ ਕਿਲੋ ਦੁੱਧ ਹੈ।
ਹੁਣ? ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਦਾ ਹੋ ਗਿਆ 15 ਦਿਨ।
15 ਦਿਨ ਹੋ ਗਏ ਸੂਈ ਨੂੰ, 19 ਕਿਲੋ ਦੁੱਧ ਆ ਬਾਈ ਬਾਬਾ ਕਹਿੰਦਾ। ਬਾਕੀ ਥਣ ਥੁਣ ਚੰਗਾ ਲੱਗਿਆ ਮੱਝ ਨੂੰ, ਵਿੱਥੀ ਬਹੁਤ ਹੈ, ਮੁੱਠੀ ਵਾਲਾ ਥਣ ਹੈ, ਸਮੀ ਪਲੀ ਚੰਗੀ ਹੈ, ਸਿੰਗਾਂ ਸੁੰਗਾਂ ਦੀ ਸੋਹਣੀ ਹੈ। ਬਾਬਾ ਰੇਟ ਕੀ ਇਹਦਾ ਜਾਇਜ਼ ਆ?
ਮੈਂ ਤਾਂ 240 ਮੰਗਦਾ।
2,40,000 ਰੇਟ ਹੈ। ਚੱਲ ਰੇਟ ਤਾਂ ਹੋ ਜਾਂਦਾ, ਕੋਈ ਗੱਲ ਨਹੀਂ, ਜਦੋਂ ਜਾਨਵਰ ਪਸੰਦ ਆ ਜੇ। ਨੰਬਰ ਬੋਲੇਗਾ ਬਾਬੇ ਤੇਰਾ?
ਨੰਬਰ ਮੇਰਾ ਨੰਬਰ 94650
94650
00344।
00344। ਆ ਬਾਬੇ ਦੀ ਹੈ, ਬਾਬੇ ਦੀ ਹੈ। 2,40,000 ਰੇਟ ਹੈ। ਉਹ ਫਿਰ ਮੱਝ ਚੰਗੀ ਹੈ ਜਿੰਨੀ ਹੈਗੀ ਹੈ, ਥੱਲੋਂ ਵੀ ਚੰਗੀ ਹੈ, ਨਾੜਾਂ ਨੂੜਾਂ ਫੁੱਲ ਆ ਲੇਵੇ ਤੇ। ਆ ਗਿਆ ਬੱਚਾ, ਬੱਚਾ ਵੀ ਪਲਿਆ ਹੋਇਆ ਚੰਗਾ। ਹਾਂ, ਰਿੰਗਦਾ ਦੇਖ ਕੇ ਕਰ ਲਿਓ ਬਾਬੇ ਨਾਲ ਸੰਪਰਕ।
ਉਹਦਾ ਬੰਦਾ ਸੱਦੀ ਜਾਂਦਾ, ਬੰਦਾ ਸੱਦੀ ਜਾਂਦਾ ਉਹ ਵੀ।
ਤੇਲੀਆ ਬੂਰੀਆ ਫੂਲੀ ਵੱਡੀ ਬਹੁਤ ਆ, ਲੰਬੀ ਪੂਛ ਵੀ ਘੋੜੀ ਵਰਗੀ ਹੈ।
ਹਾਂ ਜੀ, ਆਪਣੇ ਅਜੇ ਆਇਆ ਨਹੀਂ ਹੈਗਾ ਬੰਦੇ, ਹੁਣ ਉਤਰੀ ਨਹੀਂ ਹੈਗੀ ਦਾਰੂ ਹਜੇ ਬੰਦੇ ਦੀ। ਮੈਂ ਕਿਹਾ ਬੰਦੇ ਦੀ ਦਾਰੂ ਉਤਰੀ ਨਹੀਂ ਹਜੇ, ਫਿਰ ਹੁਣ ਖਤਮ।
ਅੱਖ ਤਾਂ ਬੰਨੀ ਹੋਈ ਹੈ ਨਾ।
ਨਹੀਂ, ਮੰਡੀ ਦੇ ਜੇ ਸਾਡਾ ਕੋਈ ਪੈਸਾ ਪੂਸੇ ਵੀ ਮੰਡੀ ਤਾਂ ਆਈ
ਮੱਝ ਚੰਗੀ ਹੈ, ਜੁੜੀ ਜੀ ਪਈ ਹੈ।
ਨਹੀਂ, ਮੰਡੀ ਦੇ ਪਹਿਲਾਂ ਤੂੰ ਮੈਨੂੰ ਪੈਸੇ ਪਵਾ।
ਕੀ ਹਾਲ ਹੈ ਹੋਰ ਬਾਈ? ਸਾਰੇ ਠੀਕ ਹੈ ਸਾਰੇ?
ਚੱਲ ਪਿਆ ਮੈਂ।
ਬਸ ਧੰਨਵਾਦ। ਪੀ ਕੇ ਹਟੇ ਹੋਣੀ ਨਾ?
ਠੀਕ ਆ ਹੋਰ।
ਹਾਂ ਵਧੀਆ। ਲਈ ਕੋਈ?
ਦੇਖਦੇ ਹਾਲੇ ਤਾਂ ਕੋਈ ਬਣੀ ਨਹੀਂ ਯਾਰ, ਇੱਕ ਬਣੀ ਸੀ, ਉਹ ਬੱਚਾ ਐ ਲਿਆ।
ਅੱਛਾ, ਬੂਰੀ ਮੱਝ ਹੈ, ਗੱਲ ਕਰ ਖੋਲੀ ਨਹੀਂ ਲੱਗਦੀ ਕਿਤੋਂ।
ਪੱਲੋਂ ਮੈਂ ਬੜੀ ਚੰਗੀ ਹੈ ਮੱਝ ਦਾ ਨਗੀਨਾ ਹੀ ਆ। ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਆ, ਕੀ ਰੇਟ ਹੈ, ਕਿੰਨਾ ਦੁੱਧ।
ਆਹ ਸ਼ੇਰ ਪਰ ਦੇ
ਮੱਝ ਮਿੱਤਰੋ ਬੜੀ ਟੌਪ ਕਲਾਸ ਆ ਓਏ, ਇਹ ਜਿਹੇ ਲਈ ਪੈਂਦਾ ਮੇਲਿਆਂ ਤੇ। ਸੀਲ ਹੈ। ਮਗਰ ਬੱਚਾ ਕੀ ਹੈ ਬਾਈ?
ਕੱਟਾ ਜੀ।
ਕਿੰਨਾ ਦੁੱਧ ਆ ਬਾਈ ਹੁਣ?
13 ਲੀਟਰ।
ਹਾਂ ਬਾਈ ਨੇ ਦੱਸੀ ਇਹ ਗੱਲ ਸਹੀ ਆ, 13 ਲੀਟਰ, ਨਹੀਂ ਤਾਂ 18 20 ਚੱਲਦਾ ਇੱਥੇ ਕੰਮ। ਕਿਹੜਾ ਪਿੰਡ ਆ ਬਾਈ? ਲੰਡਾ। ਇਹ ਕਿੱਥੇ ਕਾ?
ਸ਼ੇਰਪੁਰ ਦੇ ਲਵੇ।
ਕਿੰਨੇ ਸੂਏ ਬਾਈ ਇਹ?
ਤੀਜੇ ਸੂਏ।
ਖੋਲੀ ਨਹੀਂ ਬਾਈ ਕਹਿੰਦਾ ਮੱਝ ਬਹੁਤ ਟੌਪ ਕਲਾਸ ਆ ਭਰਾਵਾ। ਲੱਗ ਤਾਂ ਜਾਊ ਧਰਨ, ਧੁੱਪੇ ਧੱਪੇ ਆ ਗਈ ਹੁਣ, ਉਸ ਬੱਚਾ ਊਂ ਵੀ ਡਰ ਜਾਂਦਾ। ਤੇ ਕੀ ਰੇਟ ਆ ਬਾਈ ਇਹਦਾ ਜਾਇਜ਼ ਆ?
ਇੱਕ ਤੀਹ ਮੰਗਦੇ।
ਦੇਣ ਲੈਣ?
ਇੱਕ ਦਸ ਦੀ ਦੇ ਦਾਂਗੇ ਬਸ।
ਨੰਬਰ ਬੋਲੀ ਤੇਰਾ।
95013 49144।
39144। ਨਾਂ ਕੀ ਆ?
ਸਿੰਦਰ ਸਿੰਘ।
ਸ਼ਿੰਦਰ ਸਿੰਘ ਦੀ ਮੱਝ ਆ ਭਰਾਵੋ, ਲੰਡਾ ਪਿੰਡ ਆ ਬਾਈ ਦਾ। ਕਰ ਲਿਓ ਸੰਪਰਕ ਬਾਈ ਨਾਲ। ਮੱਝ ਬਹੁਤ ਨਗੀਨਾ ਹੀ ਹੈ, ਜਿਹੜਾ ਆ ਗਿਆ ਮੁੜਦਾ ਨਹੀਂ, ਇੰਨੀ ਗਾਰੰਟੀ ਆਪਣੀ ਹੈ। ਉਹ ਗਾਂ ਦਿਖਾਉਣੇ ਇੱਕ HF, ਲੇਵਾ ਲੂਆ ਬਹੁਤ ਕਮਾਲ ਦਾ ਇਹਦਾ, ਨਾੜਾਂ ਵਾਲਾ ਲੇਵਾ, ਥਣ ਮੁੱਠੀ ਵਾਲਾ ਲੱਗਿਆ। ਪਿਓਰ HF ਆ। ਥੋ ਕਰ ਲਓ ਚੈੱਕ, ਧਨੌਲਾ ਮੰਡੀ ਦੇ ਧਨੌਲਾ। ਥਣਾ ਥਣਾ ਦੇ ਆ ਪੂਰੀ ਟੌਪ ਕਲਾਸ। ਪੁੱਛਦੇ ਆ ਬਾਬੇ ਨੂੰ ਕੀ ਰੇਟ ਆ, ਕੀ ਗੱਲਬਾਤ ਆ, ਕਿੰਨੇ ਰੁਪਈਆਂ ਦੀ ਆ। ਥਣ ਤਾਂ ਮੱਝਾਂ ਵਾਲਾ ਲੱਗਿਆ ਹੋਇਆ। ਬਾਬਾ ਬੱਚਾ ਕੀ ਹੈ ਨਾਲ? ਬੱਚੀ।
ਬੱਚੀ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 9 ਦਿਨ ਦੱਸੇਗਾ।
9 ਦਿਨ। ਕਿੰਨਾ ਦੁੱਧ ਆ ਹੁਣ?
ਦੁੱਧ ਹੋ ਗਿਆ 30 ਲੀਟਰ।
ਅੱਛਾ, ਬਾਕੀ ਲੇਵਾ ਵੀ ਗਵਾਹੀ ਭਰਦਾ, ਪਰ ਬੱਚੀ ਬਹੁਤ ਟੌਪ ਦੀ ਆ ਮਗਰ। ਤੇ ਕੀ ਰੇਟ ਆ ਬਾਬਾ ਦਾ ਜਾਇਜ਼ ਆ?
ਇਹਦਾ 1.10।
ਪਿੰਡ ਲੌਂਗੋਵਾਲ ਬਾਬੇ ਦਾ 1,10,000। ਨੰਬਰ ਬੋਲਦੇ ਬਾਬਾ ਤੇਰਾ।
98724
98724
27678।
27678।
78।
ਅੱਛਾ, ਇੱਕ ਨਾਲ ਇੱਕ ਫਰੀ ਹੈ ਬੱਚੀ। ਬਾਕੀ ਰੇਟ ਤਾਂ ਹੋ ਜਾਂਦਾ, ਜਾਨਵਰ ਪਸੰਦ ਆ ਜੇ ਨਾ। ਉੱਤੋਂ ਪੱਧਰ ਆ ਜਮਾ। ਲੌਂਗੋਵਾਲ ਪਿੰਡ ਆ ਬਾਬੇ ਦਾ। ਇੱਥੋਂ ਚੈੱਕ ਕਰ, ਨਾੜਾ ਨੂੜਾ ਚੈੱਕ ਕਰ ਲੈ ਇੱਥੋਂ। ਇਧਰ ਉੱਤਾ ਸੀਲ ਬਹੁਤ ਹੈਗਾ। ਕਰ ਲਿਓ ਬਾਬੇ ਨਾਲ ਸੰਪਰਕ, ਪਿੰਡ ਲੌਂਗੋਵਾਲ। ਲੈ ਸੱਜਣੋ, ਇੱਕ ਮੱਝ ਦਿਖਾਉਣਾ ਤੁਹਾਨੂੰ, ਡੱਬੇ ਵਰਗੀ ਇੰਜਣ ਦੇ, ਜੈਡ ਬਲੈਕ ਆ, ਪਿਓਰ ਜੱਤ ਵਾਲੀ ਮੱਝ ਹੈ। ਲੇਵੇ ਲੂਵੇ ਤਾਂ ਕੰਡੇ ਕੱਢੀ ਫਿਰਦੀ ਆ। ਪੁੱਛਦੇ ਆ ਬਾਈ ਨੂੰ ਕਹਿਮਾ ਸੂਆ, ਝਾਂਜਰਾਂ ਝੁੰਜਰਾਂ ਬਾਈ ਨੇ ਐ ਪਾਈਆਂ, ਸਿੰਗਾਂ ਦੀ ਸੋਹਣੀ ਆ ਮੂੰਹ ਦੀ।
ਤੇ ਚੈੱਕ ਕਰ ਲਓ, ਮੁੱਠੀ ਵਾਲਾ ਥਣ ਮਗਰ ਕੱਟਾ। ਕੈਮਰੇ 'ਚ ਆਉਂਦੀ ਨਹੀਂ, ਥੋੜਾ ਦੂਰ ਕਰਨੀ ਪਊ, ਫੇਰ ਆਊ ਵਿੱਚ। ਮੁੱਠੀ ਵਾਲਾ ਥਣ ਕਹਿੰਦਾ ਭਲਾ ਗੁੱਲੇ ਵਾਲਾ ਕਹਿ ਦਿਓ।
ਤੋਰ ਦੇ ਬਾਊ ਮੜੀ।
ਤੋਰੀ ਬਾਈ ਮਾੜੀ।
ਇਹ 2 ਲੱਖ ਰੁਪਏ
ਆਹ ਤਾਂ ਯਾਰ ਬਾਹਲੀ ਪਲੀ ਹੋਈ ਮੱਝ ਆ ਗਈ। ਕੁਛ ਮੱਝਾਂ ਹੀ ਆ ਚੁੱਕਵੀਆਂ ਇਹੋ ਜਿਹੀਆਂ ਮੰਡੀ 'ਚ ਦੋ ਚਾਰ, ਬਾ ਹੋਰ ਹੈ ਨਹੀਂ। ਵਾਹ ਬਾਈ ਵਾਹ ਬਾਈ, ਰੂਹ ਖੁਸ਼ ਕਰਦੀ ਹੈ। ਮੋੜ ਲੈ ਬਾਈ, ਰੂਹ ਖੁਸ਼ ਹੋ ਗਈ ਮੱਝ ਦੇਖ ਕੇ। ਗੱਲ ਕਰ, ਚੈੱਕ ਚੁੱਕ ਤੁਸੀਂ ਕਰਨੀ ਆ। ਆ ਗਿਆ ਬੱਚਾ ਬੰਨ ਦੇ। ਪੁੱਛਦਾ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਕਣਕਵਾਲ ਜੀ।
ਅੱਛਾ, ਜਿਹੜੀ ਮੱਝ ਤੋਰ ਕੇ ਕਿੰਨਵਾਂ ਸੂਆ ਬਾਈ ਇਹ?
ਇਹ ਤੀਜੇ ਸੂਏ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਏ।
ਕਿੰਨਾ ਦੁੱਧ ਆ ਬਾਈ ਚੋਣ ਵਾਲਾ ਸਹੀ ਹੁਣ?
17 ਕਿਲੋ।
ਹੈਗਾ 17। ਬਾਕੀ ਮੱਝ ਡਬਲ ਬਹੁਤ ਆ, ਗਵਾਹੀ ਭਰਦੀ ਹੈ, ਕੋਈ ਗੱਲ ਨਹੀਂ। ਦੁੱਧ ਤਾਂ ਬਾਈ ਨੇ ਕੋਈ 20 ਨਹੀਂ ਕਿਹਾ, 22 ਨਹੀਂ ਕਿਹਾ, ਰੂਹ ਖੁਸ਼ ਕਰਨ ਮੱਝ। ਪੰਜ ਚਾਰ ਮੱਝਾਂ ਹੀ ਇਹੋ ਜਿਹੀਆਂ ਮੰਡੀ 'ਚ। ਤੇ ਕੀ ਰੇਟ ਆ ਬਾਈ ਜਾਇਜ਼ ਇਹਦਾ?
ਰੇਟ 2.10 ਮੰਗਦੇ।
ਮਾਣ ਤਾਣ ਹੋ ਜੂਗਾ ਨਾ?
ਹਾਂਜੀ।
ਕੋਈ ਗੱਲ ਨੀ, ਰੇਟ ਤਾਂ ਮੰਡੀ 'ਚ ਮੰਗਣਾ ਪੈਂਦਾ। ਗੱਲ ਕਰ, ਮੱਝ ਕੈਮਰੇ 'ਚ ਮਸੇ ਆਉਂਦੇ ਪਰਮਾਤਮਾ ਦੀ ਕਿਰਪਾ ਨਾਲ। ਆਹ ਪੰਜਾਬ ਦੀਆਂ ਮੱਝਾਂ ਐਵੇਂ ਕਹਿੰਦੇ, ਹਰਿਆਣੇ ਦੀਆਂ ਮੱਝਾਂ ਡਬਲ ਆ। ਤੇ ਨੰਬਰ ਬੋਲੀ ਬਈ ਤੇਰਾ।
9814।
ਹਾਂਜੀ।
71785।
71785, ਪਿੰਡ ਕਣਕਵਾਲ। ਆਹ ਮੱਝ ਵੀ ਆਪਣੀ ਆ ਬਾਈ?
ਇਹ ਵੀ ਆਪਣੀ ਆ।
ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ।
ਇਹ ਮੱਝ ਬਰੀਡ 'ਚ ਪੂਰੀ ਆ ਗਈ। ਇਹ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਹੁਣ?
ਉਹਦੇ 14 ਕਿਲੋ।
14 ਕਿਲੋ ਦੁੱਧ ਤਿਆਰ ਹੈ। ਇਹ ਵੀ ਫਰਮਾਹੀ ਤੋਂ ਹੀ। ਇਹਦੇ ਮਗਰ ਬੱਚਾ ਬਾਈ?
ਕੱਟਾ।
ਨੰਬਰ ਉਹੀ ਹੈ ਬਾਈ ਦਾ, ਕਰ ਲਿਓ। ਮੁੱਠੀ ਵਾਲਾ ਥਣ ਲੱਗਿਆ, ਟੌਪ ਕਲਾਸ। ਇਹ ਬਰੀਡ ਚ ਵਾਲੀ ਆ ਮੱਝ। ਮੱਝ ਹੋਵੇ ਟੌਪ ਕਲਾਸ ਆ ਬਾਈ ਦੀ। ਨਗੀਨੇ ਆ ਦੋਨੇ ਬਾਈਆਂ ਕੋਲੇ। ਪਰਮਾਤਮਾ ਮਿਹਰ ਕਰੇ, ਕਿਸੇ ਵਧੀਆ ਘਰ ਵਗ ਜਾਣ। ਤੇ ਆ ਜਾਓ, ਮਿਲਦੇ ਆ ਅੱਗੇ। ਆ ਮੇਰੇ ਕੋਲ ਝੋਟਾ ਆ ਬਹੁਤ ਡਬਲ।
ਪੂਰਾ ਨਸਲ ਹੈ।
ਪੁੱਛਾਂ ਬਾਈ ਨੂੰ ਕਿਹੜੀ ਕੰਪਨੀ ਦਾ। ਟਸਟੀ ਕਲਾਸ ਆ, ਪੈਰਾਂ ਪੂਰਾਂ ਦਾ ਪੱਕਾ ਹੈ। ਐਂ ਜੋ ਕੈਮਰੇ 'ਚ ਨਹੀਂ ਆਉਂਦਾ। ਪੁੱਛਾਂਗੇ। ਮੋਰਾ, ਪਿਓਰ ਮੋਰਾ, ਮੋਰਾ ਦਾ ਨਗੀਨਾ ਕਹਿ ਸਕਦੇ ਆ। ਇੱਧਰੋਂ ਚੈੱਕ ਕਰ ਲਓ।
ਉੱਚਾ ਬਹੁਤ ਆ ਝੋਟਾ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ।
ਘਰ ਦਾ ਜੀ?
ਸਿੰਗ ਦਾ ਚੈੱਕ ਕਰ ਲਿਆ ਤਾਂ ਪੂਰਾ ਟੌਪ ਕਲਾਸ ਆ। ਪੁੱਛਦੇ ਆ ਬਾਈ ਨੂੰ ਕਿਹੜਾ ਪਿੰਡ ਆ, ਕੀ ਗੱਲਬਾਤ ਹੈ।
ਮੋੜ ਮੰਡੀ ਕੋਲੇ ਜੀ।
ਟਸਟੀ ਕੋਲਾਂ ਦਾ ਬਹੁਤ ਸਾਫ ਆ। ਬਾਈ ਰੋਕੀ ਮਾੜਾ ਜਿਹਾ ਭਰਾ ਬਣ ਕੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਬਾਈ?
ਢਿੰਗੜਾ ਜੀ।
ਆ ਜਿਹੜਾ ਆਪਾਂ ਝੋਟਾ ਤੋਰ ਕੇ ਦਿਖਾਇਆ ਬਾਈ, ਕਿੰਨੀ ਉਮਰ ਹੋ ਗਈ ਇਹਦੀ?
4 ਸਾਲ 2 ਮਹੀਨੇ ਜੀ।
ਇਹ ਦੰਦਾਂ ਚ ਹੋਊ ਬਾਈ ਇਹ ਨਾ?
ਹਾਂਜੀ।
ਤੇ ਘਰ ਦਾ ਬਾਈ?
ਘਰ ਦਾ ਵੀਰੇ।
ਮੱਝ ਦਾ ਦੁੱਧ ਕਿੰਨਾ ਸੀ?
ਮੱਝ ਦਾ 23-24 ਲੀਟਰ ਜੀ।
ਆਪਦੇ ਤੁਹਾਡੇ ਕੋਲ?
ਹਾਂਜੀ।
ਤੇ ਉਹ ਬੱਚਾ ਕਿਹੜੇ ਦਾ ਇਹ?
ਅਰਜਨ ਕੁੰਕੜ ਦਾ ਜੀ।
ਅਰਜਨ ਕੁੱਕੜ ਦਾ।
ਹਾਂਜੀ।
ਕੱਦ ਕੁੱਦ ਬਹੁਤ ਆ ਝੋਟਾ, ਕੱਦ ਮਤਲਬ ਹੋਰ ਵੀ ਕਰ ਜੂ ਜੇ ਮਾੜਾ ਮੋਟਾ। ਬਾਕੀ ਸਮਾਈ ਨਾਲ ਬਹੁਤ ਪਾਲਿਆ ਹੋਇਆ, ਪੈਰਾਂ ਪੂਰਾਂ ਦਾ ਪੱਕਾ। ਬਾਈ ਰੇਟ ਕੀ ਇਹਦਾ ਜਾਇਜ਼ ਆ?
30 ਲੱਖ ਰੁਪਏ।
ਹੈ?
30 ਲੱਖ।
30 ਲੱਖ। ਚਲ ਮਾਨ ਤਾਨ ਹੋ ਜਾਂਦਾ ਜਦੋਂ ਪਸੰਦ ਆਏ ਨਾ ਜਾਨਵਰ, ਫਿਰ ਪੈਸੇ ਨਹੀਂ ਮਿਹਣਾ ਰੱਖਦੇ। ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਇਹ ਜਿਹੀਆਂ ਚੀਜ਼ਾਂ ਬਹੁਤ ਘੱਟ ਜੰਮਦੀਆਂ। ਤੇ ਨੰਬਰ ਬੋਲੀ ਬਾਈ ਤੇਰਾ।
98726।
ਹਾਂਜੀ।
74911।
ਪਿੰਡ ਕਮਾਲੂ।
ਢਿੰਗੜ।
ਢਿੰਗੜ, ਢਿੰਗੜ ਕਮਾਲੂ ਹਨਾ। ਝੋਟਾ ਬਾਈ ਕੋਲੇ ਬਹੁਤ ਸ਼ਾਨਦਾਰ ਹੈ, ਉੱਚਾ ਬਹੁਤ ਆ। ਬਾਈ ਨਾਲ ਕਰ ਲੈ ਸੰਪਰਕ, ਪੈਰਾਂ ਦਾ ਪੱਕਾ ਹੈ। ਇਹ ਜਿਹਾ ਝੋਟਾ ਪਿੰਡ 'ਚ ਰੱਖਿਆ ਹੋਵੇ, ਕਾਸੇ ਦੀ ਲੋੜ ਹੀ ਨਹੀਂ ਪੈਂਦੀ। ਪੰਚਾਇਤ ਮੂਹਰੇ ਇਹ ਜਿਹਾ ਕੀ ਝੋਟਾ ਹੁੰਦਾ ਨਾ, ਡਬਲ ਬਹੁਤ ਆ। ਬਾਕੀ ਝੋਟੀ ਦੇਖੋ ਮਿੱਤਰੋ, ਨਗੀਨਾ ਹੀ ਲੱਗਦਾ ਐ, ਪੱਕੇ ਲੇਵੇ ਦੀ ਆ, ਜਾਂ ਗਾਂਆਂ ਦਾ ਨਹੀਂ ਹੁੰਦਾ, ਗਾਂਆਂ ਦਾ ਲੇਵਾ, ਜਿਹੜਾ ਗਾਂਆਂ ਦਾ ਲੇਵਾ ਹੁੰਦਾ। ਜੈਡ ਬਲੈਕ ਹੈ ਮੱਝ, ਬਿਊਟੀ ਵੀ ਹੈ ਤੇ ਬਰੀਡ ਵੀ ਬਹੁਤ ਆ ਮੱਝ ਦੀ। ਸਿੰਗਾਂ ਸੁੰਗਾਂ ਨਹੀਂ ਕਰਦਾ ਚੈੱਕ। ਇਹ ਜੀ ਮੇਰੇ ਕੋਲ ਰਾਣੀ ਮੱਝ ਸੀ ਇੱਕ। ਬਾਈ ਕੀ ਹਾਲ ਹੈ?
ਠੀਕ ਹੈ।
ਕਿਹੜਾ ਪਿੰਡ ਆ ਬਾਈ?
ਠੀਕ ਆ।
ਠੀਕਰੀ ਵਾਲਾ। ਕਿੰਨੇ ਸੂਏ ਬਾਈ ਝੋਟੀ? ਦੂਜੇ। ਕੈ ਦਿਨ ਹੋ ਗਏ ਸੂਈ ਨੂੰ?
ਸੂਈ ਦਾ ਵੀਰੇ ਹੋਣਾ 1.5 ਮਹੀਨਾ।
1.5 ਮਹੀਨੇ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
19 ਲੀਟਰ ਬਾਈ।
19?
ਜਮਾਂ।
ਉਹ ਬੱਚੇ ਦੇ ਨਾਲ ਪੈਰ ਦਾ ਤੇ।
ਕੋਈ ਗੱਲ ਨਹੀਂ, ਕੋਈ ਨਾ।
ਬਾਕੀ ਲੇਵਾ ਵੀ ਭਰਾਵੋ ਗਵਾਹੀ ਭਰਦਾ। ਥੋ ਚੈੱਕ ਕਰੋ, ਗਾੜੀ ਗੂੜੀ ਨਾਲ ਐਂ ਫੁੰਨਿਆ ਪਿਆ। ਜਿਵੇਂ ਸ਼ੋਅ ਵਾਲੀਆਂ ਨਹੀਂ ਹੁੰਦੀਆਂ ਮੱਝਾਂ, ਸ਼ੋਅ ਵਾਲੀਆਂ ਮੱਝਾਂ, ਜਿਹੜੀਆਂ ਮੱਝਾਂ ਸ਼ੋਅ 'ਚ ਹੁੰਦੀਆਂ, ਉਹ ਮੱਝ ਆ ਬਾਈ ਕੋਲੇ। ਬਾਈ ਰੇਟ ਕੀ ਹੈ ਤੇ ਜਾਇਜ਼ ਆ?
160 ਵੀਰੇ।
160। ਬਾਕੀ ਛਾਤੀ ਛੁੱਤੀ ਜਮਾ ਨਹੀਂ ਹੈਗੀ ਮੂਹਰੋਂ ਮਿੱਤਰੋ ਆ ਮੱਝ, ਮਗਰੋਂ ਚੌੜੀ ਆ, ਮੂਹਰੋਂ ਪਤਲੀ ਆ। ਬਾਈ ਨੰਬਰ ਕਿੰਨਾ ਤੇਰਾ?
81465।
81465।
90237।
90237। ਠੀਕਰੀ ਵਾਲਾ ਪਿੰਡ ਆ। ਬਾਈ ਦਾ ਨਾਮ ਕੀ ਹੈ ਬਾਈ? ਕਾਕਾ ਬਾਈ ਦਾ ਨਾਮ ਹੋਇਆ। ਕਾਕਾ ਦਾ ਲਈ ਫਿਰਦਾ ਪੜਾਕਾ, ਵਾਕਈ ਪੜਾਕਾ ਭਰਾਵਾ।
ਇਹ ਜਿਹੀਆਂ ਜਗਰਾਉਂ ਸ਼ੋਅ 'ਚ ਹੁੰਦੀਆਂ ਗਾਈਆਂ ਆਹ ਲੇਵੇ ਵਾਲੀਆਂ। ਕਰ ਲਿਓ ਬਾਈ ਨਾਲ ਸੰਪਰਕ। ਇਹ ਹੈ ਮਿੱਤਰੋ ਮੰਡੀ ਧਨੌਲੇ ਦੀ, ਪੂਰਾ ਟੌਪ ਕਲਾਸ ਮਾਲ ਹੁੰਦਾ ਇੱਥੇ। ਆਈ 11 ਤਰੀਕ ਨੂੰ ਫੁੱਲ, 27 ਤਰੀਕ ਨੂੰ ਥੋੜ੍ਹੀਆਂ ਘੱਟ ਆ। ਹਾਂ ਮੱਝ ਹੈ ਫੁੱਲੀ ਹੈ, ਗੱਲ ਕਰ ਥੱਲੋਂ ਟੌਪ ਕਲਾਸ ਹੈ। ਥੱਲੋਂ ਦਾ ਵੀ ਗੱਲਾਂ ਕਰਦੀ ਹੈ, ਲਿੱਸੀ ਦਾ ਹੈ ਥੋੜੀ ਜੀ, ਸਾਫ ਬਹੁਤ ਆ ਗੱਲ ਕਰ। ਇਹੋ ਜਿਹੀਆਂ ਮੱਝਾਂ ਮਿਲ ਜਾਂਦੀਆਂ ਇੱਥੋਂ ਧਨੌਲੇ ਤੋਂ। ਗਾੜੀ ਗੂੜੀ ਚੰਗੀ ਹੈ ਮੱਝ ਦੀ, ਉੱਤੋਂ ਵੀ ਠੀਕ ਹੈ, ਨਹੀਂ ਮਾੜੀ ਨਹੀਂ। ਆਹ ਮੱਝਾਂ ਖੜੀਆਂ। ਇਹ ਹੈ ਧਨੌਲਾ ਮੰਡੀ, ਮਾਰ ਲਿਆ ਕਰੋ ਚੱਕਰ ਭਰਾਵਾ, ਇੱਥੋਂ ਮਿਲ ਜਾਂਦਾ ਜਾਨਵਰ ਚੰਗਾ। ਇੱਕ ਭਾਈ ਆਹ ਲਈ ਫਿਰ ਨਗੀਨੇ, ਤਾਜੀ ਸੂਈ ਆ ਇਹ। ਲੈ ਕੇ ਆਏ ਬਾਈ?
ਹਾਂ ਬਾਈ।
ਕੀ ਵੇਚਦੇ ਹੋ?
ਵੇਚਦੇ ਆ।
ਕੀ ਰੇਟ ਆ?
ਰੇਟ ਤਾਂ ਡੂਢ ਮੰਗਦੇ ਆ ਬਾਈ।
ਅੱਛਾ, ਕਿੰਨਾ ਦੁੱਧ ਆ ਬਾਈ?
ਦੁੱਧ ਦਾ ਬਾਈ ਤਾਜੀ ਸੂਈ ਆ।
ਹੈਂ, ਪਿਛਲੇ ਗੇੜੇ ਤੁਹਾਡੇ ਕੋਲ ਸੀ ਕਿ ਲੈ ਕੇ ਆ?
ਨਾ, ਘਰ ਦੀ।
ਅੱਛਾ, ਪਿਛਲੇ ਗੇੜੇ ਕਿੰਨਾ ਸੀ ਬਾਈ?
ਦੁੱਧ ਤਾਂ ਬਾਈ 15 ਕਿਲੋ।
ਅੱਛਾ, ਹਾਂ ਗੱਲ ਸਹੀ ਆ ਤੇਰੀ ਯਾਰ, ਮੈਂ 20 ਬਾਈ ਕਹਿ ਜਾਂਦੇ ਫਿਰ ਔਖਾ ਹੋ ਜਾਣਾ ਕੰਮ ਨਾ। ਮੱਝ ਕਰ ਲੇਵਾ ਤੇਰਾ ਭਰਦੀ ਆ ਗਵਾਹੀ ਭਰਾਵਾ। ਇੱਧਰ ਕਿੱਧਰ ਲੈ ਜਾਣਾ ਬਾਈ, ਕਿ ਲੈ ਕੇ ਆਉਣਾ ਆ?
ਨਾ, ਚੜਾਉਣੇ ਆ ਯਾਰ।
ਅੱਛਾ, ਕਿਹੜਾ ਪਿੰਡ ਆ?
ਬਿਮਾਰ ਹੋ ਗਈ ਉੱਪਾ।
ਵਾਹ, ਨੰਬਰ ਤਾਂ ਬੋਲ ਦੇ ਤੇਰਾ, ਕੀ ਫਿਰ ਉੱਥੋਂ ਆ ਜਾ ਕੋਈ।
7883 61745।
ਮੱਝ ਬਾਈ ਕੋਲ ਬਹੁਤ ਚੰਗੀ ਆ, ਤੀਜੇ ਚੌਥੇ ਸੂਈ ਲੱਗਦੀ ਬਾਈ ਹਨਾ?
ਹਾਂ, ਚੌਥੇ ਸੂਏ ਆ ਬਾਈ।
ਚੱਲ ਆ ਗਿਆ ਤੇਰਾ ਨੰਬਰ, ਮਾਰਦੇ ਆ ਕਿਹੜਾ ਤੇਰੇ ਕੋਲੇ। ਆ ਗਿਆ ਬੱਚਾ, ਤਾਜੀ ਸੂਈ ਆ ਕੱਲ ਦੀ। ਮੱਝ ਸੋਹਣੀ ਆ, ਥੱਲੋਂ ਦਾ ਕਮਾਲ ਹੀ ਕਰੀ ਫਿਰਦੀ ਐ ਕਰਮ ਵਾਲੀ। ਆਹ ਦੇਖੋ ਤੰਬੂਆਂ ਤੋਂ ਬਾਹਰ ਵੀ ਮੈਸਾਂ ਬਹੁਤ ਜ਼ਿਆਦੇ ਆ, ਫੁੱਲ ਭਰੀ ਹੋਈ ਮੰਡੀ ਹੈ ਧਨੌਲਾ 11/2/25। ਆਹ ਬੂਰੀ ਮੱਝ ਕੰਡੇ ਕੱਢਦੀ ਫਿਰਦੀ ਹੈ, ਬੂਰੀ ਆ ਪਤਾ ਨਹੀਂ ਕਾਲੀ ਹੈ। ਆਹ ਦੇਖੋ ਨਗੀਨਾ ਹੀ ਹੈ ਜਮਾਂ, ਲੇਵੇ ਲੂਵੇ ਦਾ ਕੰਡੇ ਕੱਢੀ ਖੜੀ ਹੈ। ਟਾਈਮ ਹੋ ਗਿਆ 12 ਦਾ। ਥੱਲੋਂ ਤਾਂ ਕਰਮ ਵਾਲੀ ਨਾ ਐ ਬਣ ਗਈ ਬਾਬੇ ਦੀ ਕਿਰਪਾ ਨਾਲ। ਇੱਥੋਂ ਚੈੱਕ ਕਰ, ਸੂ ਨੂੰ ਟੱਚ ਆ ਕਰਦੀ ਹੁੰਦੀ ਆ ਬਾਈ, ਸੂ ਨੂੰ ਟੱਚ ਤੇ ਧੁੰਨੀ ਨੂੰ ਟੱਚ ਆ ਹੁੰਦਾ ਲੇਵਾ। ਅਗਲਾ ਕਹਿੰਦਾ ਸੂ ਤਾਂ ਹੀ ਲਾ ਰੱਖਿਆ। ਮਗਰ ਕੱਟਾ, 1.5 ਕੁ ਮਹੀਨੇ ਦੀ ਸੂਈ ਆ, 2.25 ਲੱਖ ਰੁਪਇਆ ਰੇਟ ਆ। ਚੈੱਕ ਕਰ ਲਓ, ਟੌਪ ਕਲਾਸ ਹੀ ਹੈ, ਜੈਡ ਬਲੈਕ ਆ ਪਿਓਰ। ਬਰੀਡ ਬਹੁਤ ਆ ਝੋਟੀ ਦੀ। ਇਹੋ ਜਿਹੀਆਂ ਝੋਟੀਆਂ ਕਰਦੀਆਂ ਬੱਚੇ ਪੈਦਾ, ਬਹੁਤ ਜ਼ਿਆਦਾ ਬੱਚੇ ਪੈਦਾ ਇਹ ਜਿਹੀਆਂ ਝੋਟੀਆਂ ਕਰਦੀਆਂ। ਬਰੀਡ ਨਸਲਾਂ ਬਦਲਦੀਆਂ ਨਸਲਾਂ। ਕਮੀ ਕੱਢ ਕੇ ਦਿਖਾ ਦੇ ਕੋਈ ਝੋਟੀ 'ਚ।
ਬਹੁਤ ਟੌਪ ਕਲਾਸ ਹੈ ਔਰ ਜੈਡ ਬਲੈਕ ਹੈ। ਬਾਈ ਨੂੰ ਆ ਜਾਂਦੇ ਇੱਥੇ, ਹੈ ਹੀ ਨਹੀਂ ਕੋਈ ਨਹੀਂ। ਤੁਹਾਨੂੰ ਰੇਟ ਵੀ ਕਰਾ, ਰੇਟ ਤਾਂ ਕਰਾ ਹੀ ਦਿੱਤਾ ਤੇ ਨੰਬਰ ਲੈ ਕੇ ਦੇ ਦਿੰਦੇ, ਪਰ ਕੋਲੇ ਨਹੀਂ ਹੈਗਾ ਬਾਈ, ਬੰਨ ਕੇ ਇੱਧਰ ਨੂੰ ਵਗ ਗਿਆ। ਝੋਟੀ ਬਹੁਤ ਕੱਬੀ ਜਿਹੀ ਜਿਹੀਆਂ ਝੋਟੀਆਂ ਆਉਂਦੀਆਂ ਮੌੜ ਮੰਡੀ ਤੇ ਆਹ ਧਨੌਲੇ ਤੇ, ਸੌਰੀ। ਕਰ ਲਓ ਚੈੱਕ। ਬੋਲੀ ਬਾਈ।
99143।
99143।
45259।
4529। ਕਣਕ ਵਾਲ ਚਹਿਲਾਂ ਬਾਈ ਦਾ ਪਿੰਡ। ਆਹ ਹੁੰਦੀ ਹੈ ਝੋਟੀ, ਅਗਲਾ ਸੂੰ ਤਾਂ ਹੀ ਲੇਵਾ ਲਾਤਾ ਲਾਉਂਦੀ ਹੈ। ਬੱਚਿਆਂ ਵਾਲੀ ਝੋਟੀ ਹੈ, ਘਰ ਦੀ ਝੋਟੀ ਹੈ ਬਾਈਆਂ ਦੀ। ਲੇਵੇ ਵਾਲੇ ਦਾ ਕਰਮ ਵਾਲੀ ਨੇ ਬੰਬ ਹੀ ਕੱਢ ਰੱਖੀ ਹੈ। ਧਨੌਲੇ ਮੇਲੇ ਤੇ ਖੜੀ ਹੈ ਇਹ। ਕਰ ਲਿਓ ਬਾਈ ਨਾਲ ਸੰਪਰਕ, ਝੋਟੀ ਚੰਗੀ ਬਹੁਤ ਹੈ। 18 ਕਿਲੋ ਬਾਬਾ ਕਹਿੰਦਾ ਕੰਡੇ ਵਾਲਾ ਹੈ ਦੁੱਧ ਹੁਣ, ਬਾਕੀ ਚਵਾ ਕੇ ਵੀ ਦੇ ਦਾਂਗੇ। ਬਾਕੀ ਇਹਦੀਆਂ ਝੋਟੀਆਂ ਥੋੜ੍ਹੀਆਂ ਹੀ ਮੰਡੀ 'ਚ। ਅਗਾੜੀ ਦੇਖੋ, ਅਗਾੜੀ ਬਹੁਤ ਆ ਝੋਟੀ ਦੀ, ਪਿਛਾੜੀ ਬਹੁਤ ਹੈ। ਆ ਗਿਆ ਬੱਚਾ, ਬੱਚਾ ਵੀ ਬਹੁਤ ਟੌਪ ਦਾ। ਕਰ ਲਿਓ ਸੰਪਰਕ ਬਾਈ ਨਾਲ। ਲੈ ਮਿੱਤਰੋ, ਇਹ ਤੁਹਾਨੂੰ ਮੰਡੀ ਦਿਖਾਤੀ। ਆਹ ਝੋਟੀ ਨੂੰ ਸਮਾਰ ਕੇ ਦੇਖਿਓ, ਦਰਸ਼ਨ ਪਾ ਲਿਓ ਇਹਦੇ।
ਇਹ ਰੇਡੂ ਬਿੱਲ ਦੀ ਆਪਦਾ।
ਰੇਡੂ, ਰੇਡੂ ਬਿੱਲ ਦੀ।
ABS ਦੀ।
ABS ਦੇ ਰੇਡੂ ਦੀ ਹੈ।
ਬਾਹੂਬਲੀ ਦਾ ਕੱਟਾ ਥੱਲੇ।
ਬਾਹੂਬਲੀ ਦਾ ਗਿਆ ਕੱਟਾ ਨਾਲ। ਡੇਢ ਕੁ ਮਹੀਨੇ ਸੂਈ ਹੈ ਨਾ ਬਾਈ?
ਹਾਂ, ਡੇਢ ਦੇ ਪੂਰੇ ਜੀ।
ਦੂਜਾ ਸੂਆ, ਦੂਜਾ?
ਤੀਜਾ ਬਾਈ।
ਬਾਈ ਕਹਿੰਦਾ ਝੂਠ ਨਹੀਂ ਬੋਲਣਾ, ਤੀਜਾ ਸੂਆ ਲੱਗਦੀ ਦੂਜਾ, ਪਹਿਲੇ ਵੀ ਚੱਲ ਜੇ ਮੈਨੂੰ ਤਾਂ ਲੱਗਦਾ। ਸੂੰ ਤਾਂ ਹੀ ਲੇਵਾ ਟੱਚ ਕਰਤਾ ਯਾਰ। ਆਹ ਮੱਝ ਆਪਾਂ ਪਹਿਲੀ ਵਾਰ ਦੇਖੀ ਇੰਨੇ ਲੇਵਾ ਲਾਉਣ ਵਾਲੀ। ਇੱਥੇ ਚੈੱਕ ਕਰੋ, ਗਾਵਾਂ ਨਹੀਂ ਹੁੰਦੇ ਜਿਵੇਂ ਗਾਵਾਂ ਰਿੰਗ 'ਚ, ਜਿਵੇਂ ਜਗਰਾਉਂ ਗਾਈਆਂ ਸੀ ਰਿੰਗ 'ਚ, ਉਹ ਚੀਜ਼ ਹੈ। ਉਹ ਚੁੰਗਣਾ ਜਾਵੇ ਬੱਚਾ ਬਾਈ ਤੇਰਾ। ਉਹ ਯਾਰ ਥਣ ਚੁੰਗ ਜੂ, ਫਿਰ ਆਖੋ ਆਜੂ। ਇੱਥੋਂ ਚੈੱਕ ਕਰ ਲਓ ਭਰਾਵਾ, ਇਹਦਾ ਜੀ ਲੱਗਦਾ ਝੋਟੀ ਤੇ। ਹਾਂ ਭੈਣ ਚ ਕਿਆ ਬਾਤ ਆ ਯਾਰ। ਕਰ ਲਿਓ ਬਾਈ ਨਾਲ ਸੰਪਰਕ, ਵੀਡੀਓ ਵੱਡੀ ਹੋਈ ਨਾ, ਹਟਾਉਣ ਨੂੰ ਜੀ ਨਹੀਂ ਕਰਦਾ। ਗਾੜੀ ਬਾਈ 3 ਪਲੱਸ ਹੈ, ਉਹ ਕੱਟਾ ਚੁੰਗਦਾ। ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਬਾਈ ਸਾਰੇ ਵੀਰਾਂ ਜਿਹੜੇ ਰਹਿ ਗਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਜ਼ਿਆਦਾ ਧੰਨਵਾਦ। ਓਕੇ ਬਾਈ, thank you, ਧੰਨਵਾਦ ਸਾਰਿਆਂ ਦਾ।